ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਦੀਨ ਦਿਆਲ ਭਗਤ ਵਸ਼ਲ ਪਤਿਤ ਪਾਵਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸੁਭਾਏਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ ਜੀਓ, ਆਪ ਬੜੇ ਪਿਆਰ ਸਤਿਕਾਰ ਸਹਿਤ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ। ਸਤਿਗੁਰਾਂ ਦੀ ਬਖਸ਼ਿਸ਼ ਹੋਈ ਹੈ ਸਾਨੂੰ ਇਹ ਸੁਭਾਗ ਸਮਾਂ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਬੈਠਣ ਦਾ ਅੱਜ ਫਿਰ ਪ੍ਰਾਪਤ ਹੋਇਆ ਹੈ। ਤੁਸੀਂ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਚੋਂ ਕੁਝ ਪਵਿੱਤਰ ਬਚਨਾਂ ਦਾ ਪਾਠ ਸ਼ਰਵਣ ਕੀਤਾ ਹੈ। 426 ਅੰਗ ਤੇ ਜੋ ਅਸੀਂ ਕੱਲ ਅਸ਼ਟਪਦੀ ਆਰੰਭ ਕੀਤੀ ਸੀ, ਉਹਦੇ ਅਖੀਰਲੇ 4 ਪਦਿਆਂ ਦਾ ਆਪਾਂ ਪਾਠ ਕੀਤਾ ਹੈ ਤੇ ਇਹਨਾਂ 4 ਪਦਿਆਂ ਨੂੰ ਹੀ ਅੱਜ ਗੁਰੂ ਸਾਹਿਬ ਜੀ ਦੀ ਮਿਹਰ ਦੇ ਨਾਲ ਆਪਾਂ ਵਿਚਾਰਨ ਦਾ, ਸਮਝਣ ਦਾ ਯਤਨ ਕਰਾਂਗੇ ਜੀ ਕਿ ਗੁਰਦੇਵ ਪਿਤਾ ਜੀ ਸਾਨੂੰ ਕੀ ਸਮਝਾ ਰਹੇ ਨੇ ਇਹਨਾਂ ਅੰਮ੍ਰਿਤ ਬਚਨਾਂ ਦੇ ਰਾਹੀਂ। ਸੋ ਆਓ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਨ, ਉਹਨਾਂ ਦਾ ਅੰਮ੍ਰਿਤ ਬਚਨ ਹੈ ਉਚਾਰਨ ਕੀਤਾ ਹੋਇਆ, ਅੰਗ ਸੰਗ ਸਹਾਈ ਹੋ ਕੇ ਆਪ ਹੀ ਵਿਚਾਰ ਕਰਵਾ ਲੈਣ। ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰਿਓ ਪ੍ਰਵਾਨ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਕੱਲ ਵੀ ਨਾਮ ਦੀ ਗੱਲ ਮਹਾਰਾਜ ਨੇ ਕੀਤੀ ਸੀ। ਕੱਲ ਚੌਥਾ ਪਦਾ ਸਮਾਪਤ ਇਹਨਾਂ ਪੰਕਤੀਆਂ ਤੇ ਹੋਇਆ ਸੀ ਕਿ ਨਾਮ ਸੁਣੀਐ, ਨਾਮ ਮੰਨੀਐ, ਨਾਮੇ ਵਡਿਆਈ, ਨਾਮ ਸਲਾਹੇ ਸਦਾ ਸਦਾ, ਨਾਮੇ ਮਹਿਲ ਪਾਈ। ਵੀ ਜਿਨ੍ਹਾਂ ਨੇ ਨਾਮ ਸੁਣਿਆ, ਨਾਮ ਮੰਨਿਆ, ਨਾਮ ਦੇ ਸਦਕਾ ਹੀ ਉਹਨਾਂ ਨੂੰ ਵਡਿਆਈ ਮਿਲੀ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕੀਤੀ ਹੈ ਤੇ ਆਖਦੇ ਸੇ ਨਾਮ ਦੇ ਸਦਕਾ ਉਹਨਾਂ ਨੂੰ ਰੱਬ ਦੇ ਮਹੱਲਾਂ ਵਿੱਚ ਥਾਂ ਮਿਲਦੀ ਹੈ। ਭਾਵ ਰੱਬ ਦੇ ਘਰ ਵਿੱਚ ਉਹ ਟਿਕ ਜਾਂਦੇ ਆ। ਤੇ ਮਹਾਰਾਜ ਅੱਜ ਵੀ ਕਹਿ ਰਿਹਾ ਉੱਥੋਂ ਹੀ ਅਗਲੀਆਂ ਪੰਕਤੀਆਂ ਕਿ ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਸੰਸਾਰ ਅੰਦਰ ਮਹਾਰਾਜ ਕਹਿਣ ਲੱਗੇ ਬੰਦਾ ਸ਼ੋਭਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਇਸ ਜਗਤ ਵਿੱਚ ਨਾਮ ਦੇ ਸਦਕਾ ਵੀ ਸ਼ੋਭਾ ਮਿਲਦੀ ਹੈ ਤੇ ਨਾਮ ਦੇ ਸਦਕਾ ਪਰਲੋਕ ਵਿੱਚ ਵੀ ਸ਼ੋਭਾ ਮਿਲਦੀ ਹੈ। ਇਸ ਲੋਕ ਵਿੱਚ ਤੇ ਵਡਿਆਈ ਮਿਲੇਗੀ ਮਿਲੇਗੀ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ। ਤੇ ਅੱਗੇ ਜਦੋਂ ਇਸ ਸਰੀਰ ਵਿੱਚੋਂ ਇਹ ਜਿੰਦ ਨਿਕਲਦੀ ਹੈ ਤੇ ਇਸ ਜਿੰਦ ਨੂੰ ਪਰਮਾਤਮਾ ਦੇ ਘਰ ਪਰਲੋਕ ਵਿੱਚ ਵੀ ਮਾਨ ਤੇ ਵਡਿਆਈ ਨਾਲ ਨਿਵਾਜਿਆ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਪਰ ਉਹ ਤਾਂ ਹੁੰਦਾ ਜਦੋਂ ਮਨੁੱਖ ਨਾਮ ਜਪਦਾ ਹੋਇਆ, ਬੰਦਗੀ ਕਰਦਾ ਹੋਇਆ ਇੰਨਾ ਕੁ ਨਾਮ ਕਮਾ ਲੈਂਦਾ ਹੈ ਕਿ ਉਹਦੇ ਹਿਰਦੇ ਘਰ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਨਾਮ ਹੀ ਤੁਹਾਡੇ ਅੰਦਰ ਦੇ ਹਨੇਰੇ ਨੂੰ ਮਿਟਾਉਣ ਦੀ ਤਾਕਤ ਰੱਖਦਾ ਹੈ। ਨਾਮ ਉਹ ਚਾਨਣ ਹੈ ਜਿਸ ਚਾਨਣ ਦੀ ਅਗਵਾਈ ਦੇ ਅੰਦਰ ਤੁਸੀਂ ਆਪਣਾ ਰੂਹਾਨੀਅਤ ਦਾ ਸਫ਼ਰ ਤੈਅ ਕਰਦੇ ਹੋ। ਨਾਮ ਦੇ ਚਾਨਣ ਤੋਂ ਬਗੈਰ ਬੰਦਾ ਕਈ ਵਾਰ ਅਗਿਆਨਤਾ ਦੇ ਵਿਕਾਰਾਂ ਦੇ ਹਨੇਰੇ ਵਿੱਚ ਭਟਕ ਜਾਂਦਾ ਹੈ। ਇਹ ਨਾਮ ਦਾ ਚਾਨਣ ਹੀ ਹੈ ਜਿਸ ਚਾਨਣ ਦੇ ਅੰਦਰ ਅਸੀਂ ਆਪਣੇ ਰਸਤੇ ਨੂੰ, ਆਪਣੇ ਸਫ਼ਰ ਨੂੰ ਅੱਗੇ ਤੋਰਦੇ ਹਾਂ। ਮਹਾਰਾਜ ਕਹਿ ਰਿਹਾ, ਨਾਮੇ ਹੀ ਘਟ ਚਾਨਣਾ, ਕਿਉਂਕਿ ਬਾਹਰ ਦਾ ਚਾਨਣ ਤੇ ਬੜੇ ਵਸੀਲਿਆਂ ਨਾਲ ਪ੍ਰਾਪਤ ਹੋ ਸਕਦਾ ਹੈ ਜੀ। ਬਾਹਰ ਦਾ ਚਾਨਣ, ਸੂਰਜ ਵੀ ਬਾਹਰ ਦਾ ਚਾਨਣ ਦਿੰਦਾ ਹੈ। ਅਸੀਂ ਬਲਬ, ਲਾਈਟ, ਦੀਵਾ, ਇਹ ਸਾਰੇ ਬਾਹਰ ਦਾ ਚਾਨਣ ਦੇਣ ਦੇ ਸਮਰੱਥ ਨੇ। ਪਰ ਸਾਧ ਸੰਗਤ, ਕੋਈ ਦੀਵਾ, ਕੋਈ ਬਲਬ, ਕੋਈ ਟਿਊਬ, ਕੋਈ ਸੂਰਜ, ਕੋਈ ਚੰਦਰਮਾ ਅੰਦਰ ਦੇ ਹਨੇਰੇ ਨੂੰ ਮਿਟਾਉਣ ਦੀ ਤਾਕਤ ਨਹੀਂ ਰੱਖਦਾ। ਤੇ ਜੇ ਅੰਦਰ ਦੇ ਹਨੇਰੇ ਨੂੰ ਮਿਟਾਉਣ ਦੀ ਤਾਕਤ ਨਹੀਂ, ਤੇ ਅੰਦਰ ਚਾਨਣ ਕਿੱਥੋਂ ਲੈ ਆਉਣਗੇ? ਇਸ ਕਰਕੇ ਜਿਹੜਾ ਅੰਦਰ ਦਾ ਚਾਨਣ ਹੈ, ਉਹ ਕੇਵਲ ਤੇ ਕੇਵਲ ਗੁਰੂ ਜੀ ਦੇ ਬਖਸ਼ਿਸ਼ ਕੀਤੇ ਹੋਏ ਨਾਮ ਦੇ ਸਦਕਾ ਹੀ ਮਿਲਦਾ ਹੈ। ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ ਹੈ, ਸਾਧ ਸੰਗਤ, ਜਿਉਂ-ਜਿਉਂ ਉਹ ਇੱਕ ਮਨ ਇੱਕ ਚਿੱਤ ਹੋ ਕੇ ਨਾਮ ਦੀ ਕਮਾਈ ਕਰਦੇ ਆ, ਅਭਿਆਸੀ ਬਣਦੇ ਨੇ, ਤਿਉਂ-ਤਿਉਂ ਉਹਨਾਂ ਦੇ ਅੰਦਰ ਨਾਮ ਦਾ ਚਾਨਣ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ, ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਕਹਿ ਰਿਹਾ, ਇਸ ਕਰਕੇ ਭਾਈ ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ, ਨਾਮੇ ਹੀ ਸੁਖ ਉਪਜੈ, ਨਾਮੇ ਸਰਣਾਈ। ਜਿਹੜੇ ਨਾਮ ਦੀ ਸ਼ਰਨ ਵਿੱਚ ਆ ਗਏ, ਜਿਨ੍ਹਾਂ ਨੇ ਨਾਮ ਜਪਿਆ, ਇਸ ਨਾਮ ਵਿੱਚੋਂ ਹੀ ਸਦੀਵੀ ਸੁੱਖ ਮਿਲਿਆ ਹੈ। ਤੇ ਸਾਧ ਸੰਗਤ, ਜਦੋਂ ਅਸੀਂ ਗੁਰੂ ਕੀ ਸ਼ਰਨ ਵਿੱਚ ਜਾਂਦੇ ਹਾਂ, ਦੇਖੋ ਇੱਥੇ ਗੱਲ ਨਾਮ ਦੀ ਹੀ ਵੀ ਨਾਮ ਦੀ ਸ਼ਰਨ ਵਿੱਚ ਜਾ, ਨਾਮ ਚੋਂ ਸ਼ੋਭਾ ਮਿਲੇਗੀ, ਨਾਮ ਅੰਦਰ ਦਾ ਚਾਨਣ ਦੇਣ ਵਾਲਾ ਹੈ, ਨਾਮ ਹੀ ਸੁੱਖ ਦੇਣ ਵਾਲਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਆਉਂਦਾ ਹੈ ਜਿੱਥੇ ਮਹਾਰਾਜ ਕਹਿ ਰਿਹਾ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਆ, ਉੱਥੇ ਨਾਮ ਵੀ ਹੈ, ਉੱਥੇ ਸ਼ੋਭਾ ਵੀ, ਉੱਥੇ ਵਡਿਆਈ ਵੀ ਹੈ, ਉੱਥੇ ਸਭ ਕੁਝ ਹੈ ਜਿਹੜਾ ਗੁਰੂ ਕੀ ਸ਼ਰਨ ਵਿੱਚ ਆ ਜਾਂਦਾ ਹੈ। ਮਹਾਰਾਜ ਕਹਿ ਰਿਹਾ ਸਤਿਗੁਰ ਆਇਓ ਸ਼ਰਨ ਤੁਹਾਰੀ, ਜਦੋਂ ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਮਾਲਕ ਜੀ, ਮੈਨੂੰ ਕੀ ਕੁਝ ਪ੍ਰਾਪਤ ਹੋਇਆ? ਆਖਦਿਆਂ ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਮਨੁੱਖ ਦੀ ਜ਼ਿੰਦਗੀ ਵਿੱਚ ਆਹੀ ਕੁਝ ਤੇ ਹੈ। ਇੱਕ ਤੇ ਮਨੁੱਖ ਸਾਰਾ ਜੀਵਨ ਚਿੰਤਾ ਵਿੱਚ ਹੀ ਗਰਸਿਆ ਰਹਿੰਦਾ ਹੈ, ਕੋਈ ਨਾ ਕੋਈ ਚਿੰਤਾ ਨਾ, ਕੋਈ ਨਾ ਕੋਈ ਬੰਦਾ ਟੈਨਸ਼ਨ ਮਨ ਵਿੱਚ ਲਾਈ ਰੱਖਦਾ ਹੈ। ਮਹਾਰਾਜ ਕਹਿਣ ਲੱਗੇ ਚੇਤਾ ਰੱਖੀ, ਬੰਦੇ ਦੇ ਜੀਵਨ ਵਿੱਚ ਦੁਨਿਆਵੀ ਟੈਨਸ਼ਨਾਂ ਵੀ ਹੁੰਦੀਆਂ ਨੇ ਤੇ ਕਈਆਂ ਦੇ ਜੀਵਨ ਵਿੱਚ ਆ ਵੀ ਹੁੰਦਾ, ਹਾਏ ਅੱਗੇ ਕੀ ਬਣੇਗਾ। ਇੱਕ ਤੇ ਇੱਥੇ ਵੀ ਦੁਨੀਆ ਵਿੱਚ ਕੀ ਬਣਨਾ, ਦੁਨੀਆ ਵਿੱਚ ਕੀ ਹੋਏਗਾ, ਤੇ ਫਿਰ ਇਹ ਵੀ ਚਿੰਤਾ ਕਿ ਅੱਗੇ ਕੀ ਸਾਡੇ ਨਾਲ ਹੋਣਾ ਹੈ। ਮਹਾਰਾਜ ਕਹਿਣ ਲੱਗੇ ਤੂੰ ਆ ਚਿੰਤਾਵਾਂ ਕਰਨੀਆਂ ਛੱਡ ਦੇ, ਤੂੰ ਨਾਮ ਜਪ, ਗੁਰੂ ਕੀ ਸ਼ਰਨ ਵਿੱਚ ਆ, ਗੁਰੂ ਤੇਰੀਆਂ ਚਿੰਤਾਵਾਂ ਵੀ ਮਿਟਾਏਗਾ, ਗੁਰੂ ਤੈਨੂੰ ਵਡਿਆਈ ਸ਼ੋਭਾ ਵੀ ਦੇਵੇਗਾ, ਗੁਰੂ ਤੈਨੂੰ ਪਰਮ ਸੁੱਖ ਦੀ ਪ੍ਰਾਪਤੀ ਵੀ ਕਰਵਾਏਗਾ ਤੇ ਗੁਰੂ ਦੀ ਕਿਰਪਾ ਦੇ ਨਾਲ ਤੈਨੂੰ ਆਨੰਦ ਵੀ ਮਿਲੇਗਾ। ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੇ ਸੂਖ। ਜਿਹੜਾ ਮਿਲੇ ਸੂਖ ਹੈ ਇਹ ਦੁਨਿਆਵੀ ਸੁੱਖ ਨਹੀਂ, ਇਹ ਪਰਮਾਤਮਾ ਦੇ ਨਾਮ ਦਾ ਅੰਦਰ ਦਾ ਸੁੱਖ ਹੈ। ਦੁਨਿਆਵੀ ਸੁੱਖ ਤੇ ਅੱਜ ਹੈ, ਕੱਲ ਨਹੀਂ ਰਹੇਗਾ। ਦੁਨਿਆਵੀ ਸੁੱਖ ਨਿਮਖ ਭਰਦਾ ਹੈ। ਹੁਣ ਇੱਕ ਪਲ ਵਿੱਚ ਅਸੀਂ ਸੁੱਖ ਨਾਲ ਬੈਠੇ ਹਾਂ, ਆਨੰਦ ਨਾਲ, ਦੂਜੇ ਹੀ ਪਲ ਪਤਾ ਨਹੀਂ ਕੀ ਹੋ ਜਾਣਾ। ਜੋ ਅਹਿਮਦਾਬਾਦ ਵਿੱਚ ਪਲੇਨ ਕ੍ਰੈਸ਼ ਹੋਇਆ, ਜਿਹੜੇ ਉਸ ਪਲੇਨ ਵਿੱਚ ਬੈਠੇ ਆ ਉਹ ਉਦੋਂ ਸੁੱਖ ਵਿੱਚ ਨੇ, ਉਦੋਂ ਖੁਸ਼ੀ ਵਿੱਚ ਨੇ ਕਿ ਅਸੀਂ ਜਾ ਕੇ ਆਪਣਿਆਂ ਨੂੰ ਮਿਲਣਾ ਹੈ, ਬੜੇ ਮਨ ਵਿੱਚ ਚਾਅ ਨੇ, ਪਰ ਕੁਝ ਸੈਕਿੰਡ ਤੋਂ ਬਾਅਦ ਉਹੀ ਖੁਸ਼ੀ ਉਹਨਾਂ ਦੀ ਗਮ ਵਿੱਚ ਬਦਲ ਜਾਂਦੀ ਹੈ। ਦੁਨਿਆਵੀ ਸੁੱਖ ਹੁਣ ਹੈ, ਪਲ ਦਾ ਨਹੀਂ ਪਤਾ ਵੀ ਅਗਲੇ ਪਲ ਹੋ ਕੀ ਜਾਣਾ ਹੈ। ਪਰ ਜਿਹੜਾ ਅੰਦਰ ਦਾ ਸੁੱਖ ਹੈ ਨਾ ਜੀ, ਚੇਤੇ ਰੱਖਿਓ, ਅੰਦਰ ਦਾ ਸੁੱਖ ਬਾਹਰ ਦੇ ਸੁੱਖ ਵਿੱਚ ਵੀ ਹੈ, ਅੰਦਰ ਦਾ ਸੁੱਖ ਬਾਹਰ ਦੇ ਦੁੱਖ ਵਿੱਚ ਵੀ ਹੈ।
ਇਹ ਨਹੀਂ ਹੈ ਵੀ ਮੇਰੇ ਸਰੀਰ ਨੂੰ ਦੁੱਖ ਹੈ, ਮੇਰੇ ਸਰੀਰ ਨੂੰ ਕਿ ਤਕਲੀਫ ਹੈ ਤੇ ਮੈਂ ਅੰਦਰੋਂ ਦੁਖੀ ਹੋ ਗਿਆ ਵਾ। ਨਹੀਂ, ਜਿਹੜੇ ਨਾਮ ਜਪਦੇ ਆ, ਬੰਦਗੀ ਕਰਦੇ ਆ, ਜਿਨ੍ਹਾਂ ਨੂੰ ਮਾਲਕ ਨੇ ਆਤਮਿਕ ਸੁੱਖ ਦਿੱਤਾ ਹੈ, ਸਾਧ ਸੰਗਤ ਜੀ, ਦੁਨਿਆਵੀ ਤੇ ਸਰੀਰ ਦੇ ਦੁੱਖ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ ਹੈ। ਇੱਥੇ ਉਹ ਸੁੱਖ ਮਿਲਦਾ ਹੈ। ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਕਹਿਣਗੇ ਇਸ ਕਰਕੇ ਭਾਈ ਨਾਮੇ ਹੀ ਸੁਖ ਉਪਜੈ, ਨਾਮ ਜਪ ਕੇ ਹੀ ਭਾਈ ਅੰਦਰ ਦਾ ਸੁੱਖ ਪੈਦਾ ਹੁੰਦਾ ਹੈ। ਨਾਮੇ ਸਰਨਾਈ। ਫਿਰ ਕਹਿ ਦਿੱਤਾ ਬਿਨ ਨਾਵੈ ਕੋਇ ਨਾ ਮੰਨੀਐ। ਆ ਵੀ ਭੁਲੇਖਾ ਮਨ ਚੋਂ ਕੱਢ ਦੇ। ਜੇ ਤੂੰ ਨਾਮ ਨਹੀਂ ਜਪਿਆ, ਚੇਤਾ ਰੱਖੀ ਰੱਬ ਦੀ ਦਰਗਾਹ ਵਿੱਚ ਕਿਸੇ ਨੇ ਤੇਰੀ ਨਹੀਂ ਮੰਨਣੀ। ਮੰਨਣ ਦੀ ਛੱਡ, ਰੱਬ ਦੀ ਦਰਗਾਹ ਵਿੱਚ ਤੈਨੂੰ ਜਾਣ ਨਹੀਂ ਦੇਣਾ ਕਿਸੇ ਨੇ। ਰੱਬ ਦੀ ਦਰਗਾਹ ਵਿੱਚ ਉਹਦੀ ਨਹੀਂ ਚੱਲਦੀ। ਯਾਦ ਰੱਖਿਓ, ਜਿਹੜਾ ਆਪਣੀ ਹਯਾਤੀ ਦੇ ਅੰਦਰ ਗੁਰੂ ਦੀ ਮੰਨਦਾ ਹੈ, ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਜਿਨੇ ਗੁਰੂ ਦੀ ਗੱਲ ਨੂੰ ਮੰਨਿਆ ਹੈ, ਰੱਬ ਦੀ ਦਰਗਾਹ ਵਿੱਚ ਵੀ ਉਸੇ ਦੀ ਮੰਨੀ ਜਾਂਦੀ ਹੈ। ਜਿਹੜਾ ਇੱਥੇ ਨਹੀਂ ਗੁਰੂ ਦੀ ਗੱਲ ਮੰਨਦਾ ਪਿਆ ਤੇ ਰੱਬ ਵੀ ਨਹੀਂ ਮੰਨਦਾ। ਰੱਬ ਕਹਿੰਦਾ ਤੂੰ ਦੁਨੀਆ ਵਿੱਚ ਸੋਚਦਾ ਮੈਂ ਆਪਣੇ ਘਰ ਵਿੱਚ ਆ, ਮੈਨੂੰ ਕੋਈ ਪਰਵਾਹ ਨਹੀਂ, ਤੇ ਚੇਤਾ ਰੱਖੀ ਜੇ ਇੱਥੇ ਨਹੀਂ ਮੇਰੀ ਮੰਨਣੀ ਤੇ ਤੇਰੀ ਮੇਰੇ ਘਰ ਵਿੱਚ ਵੀ ਨਹੀਂ ਚੱਲਣੀ। ਫਿਰ ਰੱਬ ਦੀ ਦਰਗਾਹ ਵਿੱਚ ਉਹਨਾਂ ਦੀ ਚੱਲਦੀ ਹੈ, ਉਹਨਾਂ ਦੀ ਮੰਨੀ ਜਾਂਦੀ ਹੈ, ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਜਿਹੜੇ ਗੁਰੂ ਦੇ ਬਚਨਾਂ ਨੂੰ ਕਮਾਉਂਦੇ ਆ। ਮਹਾਰਾਜ ਜੀ ਕਹਿ ਰਿਹਾ ਬਿਨ ਨਾਵੈ ਕੋਇ ਨਾ ਮੰਨੀਐ, ਬਿਨਾ ਨਾਮ ਤੋਂ ਜਾਂ ਚੇਤਾ ਰੱਖੀ ਤੈਨੂੰ ਕਿਸੇ ਨੇ ਨਹੀਂ ਮੰਨਣਾ, ਤੇਰੀ ਕੋਈ ਇੱਜ਼ਤ ਕੋਈ ਪਤ ਨਹੀਂ ਹੋਣੀ। ਤੇ ਮਹਾਰਾਜ ਆਖਦੇ ਸੱਚਾਈ ਹੈ, ਬਿਨਾ ਨਾਮ ਤੋਂ ਮਨਮੁਖ ਬੰਦੇ ਆਪਣੀ ਪਤ ਗਵਾ ਕੇ ਦੁਨੀਆ ਤੋਂ ਚਲੇ ਜਾਂਦੇ। ਬਿਨ ਨਾਵੈ ਕੋਇ ਨਾ ਮੰਨੀਐ, ਮਨਮੁਖ ਪਤ ਗਵਾਈ। ਸਾਧ ਸੰਗਤ, ਗੁਰਮੁਖ ਤੇ ਮਨਮੁਖ ਦੋ ਸ਼ਬਦ ਆਮ ਕਰਕੇ ਅਸੀਂ ਬਹੁਤ ਪੜ੍ਹਦੇ ਤੇ ਸੁਣਦੇ ਆ। ਮਹਾਰਾਜ ਆਖਦੇ ਆ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਮਨਮੁਖ ਆਪਣਾ ਮੂਲ, ਆਪਣੀ ਪੱਤ ਸਭ ਕੁਝ ਗਵਾ ਕੇ ਚਲੇ ਜਾਂਦੇ ਆ, ਕਿਉਂਕਿ ਉਹਨਾਂ ਨੇ ਆਪਣੇ ਮਨ ਦੇ ਪਿੱਛੇ ਤੁਰਨਾ ਕੀਤਾ, ਉਹ ਮਨ ਦੀ ਮੰਨਦੇ ਆ। ਤੇ ਜਿਹੜੇ ਗੁਰਮੁਖ ਹੁੰਦੇ ਆ ਗੁਰੂ ਦੀ ਮੰਨਦੇ ਆ, ਉਹ ਗੁਰੂ ਦੇ ਮੁਖ ਵਿੱਚ ਨਿਕਲੇ ਹੋਏ ਬਚਨਾਂ ਨੂੰ ਮੰਨਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਿਹਾ ਬਿਨ ਨਾਵੈ ਕੋਈ ਨਾ ਮੰਨੀਐ, ਮਨ ਮੁਖ ਪਤ ਗਵਾਈ। ਤੇ ਮਹਾਰਾਜ ਕਹਿਣ ਲੱਗੇ ਇਹਨਾਂ ਨਾਲ ਹੁੰਦਾ ਕੀ ਹੈ, ਇਹਨਾਂ ਨਾਲ ਪਤਾ ਕੀ ਹੁੰਦਾ? ਆਖ ਦਿੱਤਾ ਜਮ ਪੁਰ ਬਾਦੇ ਮਾਰੀਐ, ਭਾਈ ਇਹਨਾਂ ਨੂੰ ਜਮਾਂ ਦੀ ਪੁਰੀ ਵਿੱਚ ਬੰਨਿਆ ਜਾਂਦਾ ਹੈ। ਇਹਨਾਂ ਨੂੰ ਜਮਾਂ ਦੀ ਪੁਰੀ ਵਿੱਚ ਬੰਨ ਕੇ ਇਹਨਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਕੀਤਾ ਜਾਂਦਾ ਹੈ। ਹਜ਼ੂਰ ਆਖਦੇ ਬੜੀ ਭੈੜੀ ਮਾਰ ਪੈਂਦੀ ਹੈ ਇਹਨਾਂ ਨੂੰ, ਜਿਨ੍ਹਾਂ ਨੇ ਦੁਨੀਆ ਤੇ ਨਾਮ ਨਹੀਂ ਜਪਿਆ, ਵਿਕਾਰਾਂ ਨੂੰ ਭੋਗਿਆ। ਵੇਖੋ, ਕਰਮਾਂ ਦਾ ਫਲ ਤੇ ਬੰਦਾ ਭੁਗਤੇਗਾ ਨਾ, ਇਹ ਸੱਚਾਈ ਹੈ। ਤੁਸੀਂ ਜੋ ਕਰਮ ਕਰੋਗੇ, ਤੁਸੀਂ ਆਪਣੇ ਕਰਮਾਂ ਦਾ ਜ਼ਰੂਰ ਭੁਗਤੋਗੇ। ਸਾਧ ਸੰਗਤ, ਕਰਮ ਬੰਦੇ ਨੂੰ ਹਮੇਸ਼ਾ ਇੱਜ਼ਤ ਵਾਲੇ, ਪੱਤ ਵਾਲੇ, ਚੰਗੇ ਤੇ ਸੋਹਣੇ ਕਰਮ ਕਰਨੇ ਚਾਹੀਦੇ ਆ ਕਿ ਜਿੱਦਣ ਮੈਂ ਇਸ ਸੰਸਾਰ ਤੋਂ ਜਾਵਾਂ, ਕਿਸੇ ਦੇ ਮੁਖ ਵਿੱਚੋਂ ਆ ਨਾ ਨਿਕਲੇ ਕਿ ਚੰਗਾ ਹੋਇਆ ਬੰਦਾ ਦੁਨੀਆ ਤੋਂ ਚਲਾ ਗਿਆ। ਮਹਾਰਾਜ ਕਹਿਣ ਲੱਗੇ, ਇਹ ਤੇਰੇ ਕਰਮਾਂ ਤੇ ਡਿਪੈਂਡ ਕਰੇਗਾ। ਤੂੰ ਜਿਹੋ ਜੇ ਕਰਮ ਕਰਦੇ, ਤੇਰੇ ਕਰਮਾਂ ਦੇ ਆਧਾਰ ਤੇ ਲੋਕਾਂ ਨੇ ਵੀ ਗੱਲਾਂ ਕਰਨੀਆਂ ਨੇ। ਰੱਬ ਦੀ ਦਰਗਾਹ ਵਿੱਚ ਤੇ ਫੈਸਲੇ ਚੱਲ ਕਰਮਾਂ ਦੇ ਆਧਾਰ ਤੇ ਹੋਣਾ। ਉੱਥੇ ਤੇਰੇ ਕਰਮਾਂ ਦੇ ਆਧਾਰ ਤੇ ਸਾਰੀ ਗੱਲ ਅੱਗੇ ਤੁਰਨੀ ਹੈ, ਪਰ ਤੇਰੇ ਕਰਮਾਂ ਨੂੰ ਦੇਖਦਿਆਂ ਹੋਇਆਂ ਤੇਰੇ ਪਿੱਛੋਂ ਵੀ ਲੋਕੀ ਤੇਰੇ ਕਰਮਾਂ ਦੀ ਗੱਲ ਕਰਨਗੇ। ਮਹਾਰਾਜ ਆਖਦਾ, ਚੰਗੇ ਕਰਮ ਕਰਕੇ ਜਾਏਗਾ ਤੇ ਲੋਕ ਕਹਿਣਗੇ ਬੰਦਾ ਚੰਗਾ ਸੀ, ਚੰਗੇ ਕਰਮ ਕਰਦਾ ਰਿਹਾ, ਤੇ ਮਾੜੇ ਕਰੇਗਾ ਤੇ ਲੋਕਾਂ ਨੇ ਕਹਿਣਾ ਜ਼ਿੰਦਗੀ 'ਚ ਕੋਈ ਚੱਜ ਦਾ ਕੰਮ ਕੀਤੇ ਨਹੀਂ ਬੰਦੇ ਨੇ। ਮਹਾਰਾਜ ਆਖਦੇ ਆ, ਇਸ ਕਰਕੇ ਹੀ ਇਨਸਾਨ ਜਮਪੁਰ ਬਾਦੇ ਮਾਰੀਐ, ਜਿਨ੍ਹਾਂ ਨੇ ਮਾੜੇ ਕਰਮ ਕੀਤੇ, ਮਨਮੁਖ ਬੰਦੇ ਨੂੰ ਜਮਾਂ ਦੀ ਦਰਗਾਹ ਵਿੱਚ, ਜਮਾਂ ਦੇ ਪੁਰੀ ਵਿੱਚ ਉਹਨਾਂ ਨੂੰ ਬੰਨ ਕੇ ਮਾਰਿਆ ਜਾਂਦਾ। ਭਾਵ ਉਹ ਇਹ ਸਾਰਾ ਹਿਸਾਬ ਕਿਤਾਬ ਕਰਦੇ ਆ। ਤੇ ਮਹਾਰਾਜ ਆਖਦੇ, ਕੀ ਖੱਟਿਆ ਫਿਰ ਜੀਵਨ ਵਿੱਚੋਂ ਹੀ? ਕੁਝ ਖੱਟਿਆ, ਕੁਝ ਲਾਹਾ ਲਿਆ? ਬਿਰਥਾ ਜਨਮ ਗਵਾਈ, ਤੂੰ ਆਪਣਾ ਜਨਮ ਬਿਰਥਾ ਗਵਾ ਬੈਠਾ। ਜਿਹੜਾ ਜਨਮ ਕੀਮਤੀ ਬਹੁਤ ਸੀ, ਜਿਸ ਜਨਮ ਵਿੱਚ ਆ ਕੇ ਪਰਮਾਤਮਾ ਦੇ ਨਾਮ ਨੂੰ ਜਪਣਾ ਸੀ, ਬੰਦਗੀ ਕਰਨੀ ਸੀ, ਪਰ ਉਸ ਜੀਵਨ ਵਿੱਚ ਖੱਟਿਆ ਕੁਝ ਨਹੀਂ ਹੈ। ਸਾਧ ਸੰਗਤ, ਜੀਵਨ ਬੜਾ ਕੀਮਤੀ ਹੈ, ਯਾਦ ਰੱਖਿਓ। ਇਹ ਕੀਮਤੀ ਵੀ ਹੈ ਤੇ ਸਾਧ ਸੰਗਤ ਇਹਦੀ ਬੁਨਿਆਦ ਵੀ ਥੋੜੀ ਹੈ। ਬੰਦੇ ਨੂੰ ਲੱਗਦਾ ਹੈ ਕਿ ਬਹੁਤ ਹੈ, ਸਾਧ ਸੰਗਤ ਸਮਾਂ ਲੰਘਦਿਆਂ ਦੇਰ ਨਹੀਂ ਲੱਗਦੀ। ਇਸ ਕਰਕੇ ਜਿਹੜਾ ਸਮਾਂ ਸਾਨੂੰ ਮਿਲਿਆ ਨਾ, ਇਹ ਵਕਤ ਮਿਲਿਆ ਨਾ ਮਨੁੱਖਾ ਜ਼ਿੰਦਗੀ ਦਾ, ਇਹਨੂੰ ਜਿੰਨਾ ਸੰਭਾਲਿਆ ਜਾਂਦਾ ਇਹਨੂੰ ਸੰਭਾਲ ਲਓ। ਜਿੰਨਾ ਇਸ ਜੀਵਨ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਬੰਦਗੀ ਕੀਤੀ ਜਾਂਦੀ ਹੈ, ਕਰ ਲੈਣੀ ਚਾਹੀਦੀ ਹੈ ਜੀ। ਇਸ ਕਰਕੇ ਜੀਵਨ ਬੜਾ ਅਮੋਲ ਹੈ, ਇਹਨੂੰ ਬਿਰਥਾ ਨਾ ਗਵਾਓ। ਮਹਾਰਾਜ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ। ਤੂੰ ਤੇ ਬਿਰਥਾ ਗਵਾਈ ਜਾਂਦਾ ਜਨਮ।
ਤੇਰਾ ਜੀਵਨ ਬਿਰਥਾ ਹੈ। ਜੇ ਪਰਮਾਤਮਾ ਦੇ ਨਾਮ ਨੂੰ ਜਪਦਾ, ਬੰਦਗੀ ਕਰਦਾ, ਸ਼ੁਭ ਕਰਮ ਕਮਾਉਂਦਾ, ਚੰਗੇ ਕੰਮ ਕਰਦਾ, ਤੇਰੇ ਅਮਲ ਬੜੇ ਸੋਹਣੇ ਹੁੰਦੇ, ਤੇ ਤੈਨੂੰ ਥੋੜਾ ਕਹਿਣਾ ਸੀ ਤੂੰ ਜੀਵਨ ਬਿਰਥਾ ਗਵਾ ਦਿੱਤਾ ਹੈ। ਨਾ, ਬਿਰਥਾ ਜੀਵਨ ਉਹਨਾਂ ਨੂੰ ਕਿਹਾ ਗਿਆ ਜਿਨ੍ਹਾਂ ਨੇ ਅਸਲ ਵਿੱਚ ਜੀਵਨ ਵਿੱਚ ਖੱਟਿਆ ਕੱਖ ਨਹੀਂ। ਮਹਾਰਾਜ ਆਖਦੇ ਆ ਉਹੀ ਬਿਰਥਾ ਜਨਮ ਗਵਾਉਂਦੇ ਆ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਮਪੁਰ ਬਾਧੇ ਮਾਰੀਐ ਬਿਰਥਾ ਜਨਮ ਗਵਾਈ। ਫਿਰ ਅੱਗੇ ਕਹਿ ਦਿੱਤਾ, ਨਾਮੈ ਕੀ ਸਭ ਸੇਵਾ ਕਰੈ ਗੁਰਮੁਖ ਨਾਮ ਬੁਝਾਈ। ਇੱਕ ਪਾਸੇ ਮਨਮੁਖਾਂ ਦੀ ਕੋਈ ਨਹੀਂ ਮੰਨਦਾ, ਦੂਜੇ ਪਾਸੇ ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਨਾ ਗੁਰਮੁਖ, ਸਾਰੇ ਉਹਦੀ ਸੇਵਾ ਵਿੱਚ ਲੱਗ ਜਾਂਦੇ ਆ। ਰੱਬ ਦੀ ਦਰਗਾਹ ਵਿੱਚ ਉਹਨੂੰ ਮਾਨ ਸਨਮਾਨ, ਇੱਜ਼ਤ ਤੇ ਪੱਤ ਦਿੱਤੀ ਜਾਂਦੀ ਹੈ ਕਿ ਇਸ ਬੰਦੇ ਨੇ ਜੰਗ ਜਿੱਤੀ ਹੈ, ਕਿਉਂਕਿ ਅਸੀਂ ਦੁਨੀਆ ਤੇ ਇੱਕ ਬਾਜੀ ਜਿੱਤਣੀ ਆਏ ਹਾਂ, ਅਸੀਂ ਦੁਨੀਆ ਤੇ ਲਾਹਾ ਖੱਟਣੀ ਆਏ ਹਾਂ। ਜਿਹੜਾ ਬੰਦਾ ਦੁਨੀਆ ਤੇ ਆ ਕੇ ਕੁਝ ਖੱਟ ਕੇ ਜਾਂਦਾ ਹੈ, ਸਾਧ ਸੰਗਤ ਚੇਤੇ ਰੱਖੋ, ਜਿਹੜੇ ਕਮਾਈ ਕਰਦੇ ਆ ਇੱਜ਼ਤ ਪੱਤ ਉਹਨਾਂ ਨੂੰ ਦਿੱਤੀ ਜਾਂਦੀ, ਜਿਹੜੇ ਸਭ ਕੁਝ ਗਵਾ ਕੇ ਚਲੇ ਜਾਂਦੇ ਆ ਲੋਕੀ ਉਹਨਾਂ ਨੂੰ ਬੁਲਾਉਂਦੇ ਵੀ ਨਹੀਂ ਵੀ ਇਹਨੇ ਖੱਟਿਆ ਕੀ ਹੈ ਬੰਦੇ ਨੇ। ਮਹਾਰਾਜ, ਕਿਉਂਕਿ ਸਿੱਧਾ ਜਿਹਾ ਹਿਸਾਬ ਹੈ ਦੁਨੀਆ ਦਾ, ਜੇ ਕੋਈ ਕਮਾਈ ਕਰਦਾ, ਕੁਝ ਕਮਾਉਂਦਾ, ਖੱਟਦਾ ਤੇ ਬੰਦੇ ਕਹਿਣਗੇ ਕਮਾਊ ਹੈ, ਤੇ ਜੇ ਨਹੀਂ ਬੰਦਾ ਕੁਝ ਖੱਟਦਾ, ਬਸ ਖਾ ਲਿਆ ਪੀ ਲਿਆ, ਤੇ ਕਹਿਣਗੇ ਨਿਖੱਟੂ ਪੈਦਾ ਹੋ ਗਿਆ, ਇਹਨੇ ਕੁਝ ਨਹੀਂ ਕੀਤਾ। ਸਿੱਧੀ ਜੀ ਗੱਲ ਹੈ ਨਾ, ਉਹੀ ਕੰਮ ਰੱਬ ਦੀ ਦਰਗਾਹ ਵਿੱਚ ਵੀ ਹੈ। ਜੇ ਤੇ ਕੁਝ ਬੰਦਾ ਕਮਾ ਕੇ ਆਉਂਦਾ ਹੈ ਨਾ, ਕੁਝ ਲਾਹਾ ਲੈ ਕੇ ਆਉਂਦਾ ਹੈ ਨਾ, ਸਾਧ ਸੰਗਤ ਰੱਬ ਉਹਨਾਂ ਦੀ ਸੇਵਾ ਕਰਵਾਉਂਦਾ ਹੈ। ਤੇ ਜਿਹੜੇ ਕੁਝ ਨਹੀਂ ਖੱਟਦੇ, ਚਲੋ ਉਹਨਾਂ ਦਾ ਹਿਸਾਬ ਤੇ ਫਿਰ ਜੰਮ ਕਰਦੇ ਕਰਦੇ ਆ। ਹਜ਼ੂਰ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਕਿਹਾ, ਹਜ਼ੂਰ ਨੇ ਸਾਨੂੰ ਇਹੀ ਸਿਖਾਇਆ ਨਾ ਕਿ ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੈ, ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਦੀ ਰਾਤ ਮੁੱਕਦੀ ਜਾ ਰਹੀ ਹੈ, ਲੰਘਦੀ ਜਾ ਰਹੀ ਹੈ। ਜਿਵੇਂ ਰਾਤ ਦਾ ਇੱਕ ਪਹਿਰ ਲੰਘ ਗਿਆ, ਦੂਜਾ ਪਹਿਰ ਲੰਘ ਗਿਆ, ਤੀਜਾ ਲੰਘ ਗਿਆ, ਚੌਥਾ ਲੰਘ ਗਿਆ, ਫਿਰ ਦਿਨ ਚੜ੍ਹ ਜਾਂਦਾ ਹੈ, ਸੂਰਜ ਚੜ੍ਹ ਜਾਂਦਾ ਹੈ। ਉਸੇ ਤਰ੍ਹਾਂ ਜ਼ਿੰਦਗੀ ਦੀ ਰਾਤ ਦੇ ਵੀ ਚਾਰ ਪਹਿਰ ਨੇ, ਇਹ ਵੀ ਇੱਕ ਇੱਕ ਪਹਿਰ ਕਰਕੇ ਗੁਜ਼ਰਦੇ ਜਾਂਦੇ ਆ, ਤੇ ਇੱਕ ਦਿਨ ਮੌਤ ਦਾ ਸੂਰਜ ਚੜ੍ਹ ਜਾਣਾ।
ਮੌਤ ਦੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਬੰਦੇ ਨੂੰ ਜਿੰਨਾ ਖੱਟਿਆ ਜਾਂਦਾ ਹੈ, ਜਿੰਨਾ ਕਮਾਇਆ ਜਾਂਦਾ ਹੈ, ਇਹਨੂੰ ਆਪਣੀ ਜ਼ਿੰਦਗੀ ਵਿੱਚ ਕਮਾ ਤੇ ਖੱਟ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਬੰਦਿਆ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੈ ਸਭ ਮੁੱਕਦੀ ਚੱਲੀ ਰਹਿਣ। ਮਹਾਰਾਜ ਆਖਦੇ ਜ਼ਿੰਦਗੀ ਨੂੰ ਗਵਾ ਨਾ। ਜ਼ਿੰਦਗੀ ਨੂੰ ਉਹ ਨਹੀਂ ਗਵਾਉਂਦੇ ਜੀ ਜਿਨ੍ਹਾਂ ਨੂੰ ਕੀਮਤ ਦਾ ਪਤਾ ਹੁੰਦਾ ਹੈ। ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕੀਮਤ ਨਹੀਂ ਨਾ ਪਤਾ, ਉਹਦੀ ਵੈਲਿਊ ਨਹੀਂ ਸਮਝਦੇ, ਉਹਨੂੰ ਉਵੇਂ ਗਵਾਈ ਜਾਂਦੀ ਹੈ, ਵੇਸਟ ਕਰੀ ਜਾਂਦੀ ਹੈ। ਪਰ ਜਿਨ੍ਹਾਂ ਨੂੰ ਉਹਦੀ ਕੀਮਤ ਦਾ ਅਹਿਸਾਸ ਹੈ ਵੀ ਜ਼ਿੰਦਗੀ ਕੀਮਤੀ ਕਿੰਨੀ ਹੈ, ਇੱਕ ਸਾਹ ਕਿੰਨਾ ਕੀਮਤੀ ਹੈ, ਉਹ ਫਿਰ ਇੱਕ ਸਾਹ ਵੀ ਵੇਸਟ ਨਹੀਂ ਹੋਣ ਦਿੰਦੇ। ਜੇ ਇੱਕ ਸਾਹ ਵੀ, ਉਹ ਤੇ ਕਹਿੰਦੇ ਸਾਡਾ ਜੇ ਇੱਕ ਸਾਹ ਵੀ ਪਰਮਾਤਮਾ ਦੀ ਯਾਦ ਤੋਂ ਬਗੈਰ ਲੰਘ ਗਿਆ ਨਾ, ਸਾਨੂੰ ਜ਼ਿੰਦਗੀ 'ਚ ਬਹੁਤ ਵੱਡਾ ਘਾਟਾ ਪੈ ਗਿਆ, ਕਿਉਂਕਿ ਸਾਹ ਰੱਬ ਨੇ ਗਿਣ ਕੇ ਦਿੱਤੇ ਆ। ਸਾਹ ਗਿਣ ਕੇ ਉਹ ਲੈ ਕੇ ਆਏ ਆ ਇਸ ਦੁਨੀਆ ਤੇ। ਤੇ ਜਿਹੜੀ ਚੀਜ਼ ਗਿਣ ਕੇ ਦਿੱਤੀ ਹੋਵੇ, ਗੁਰਮੁਖ ਬੰਦੇ ਉਹਨੂੰ ਇੱਕ ਇੱਕ ਸਵਾਸ ਨੂੰ ਸਾਂਭ ਕੇ ਰੱਖਦੇ ਆ, ਉਹਦੀ ਸੰਭਾਲ ਕਰਦੇ ਆ। ਮਹਾਰਾਜ ਨੇ ਤਾਂ ਹੀ ਆਖਿਆ ਸੀ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਚੇਤਾ ਰੱਖੀ, ਇੱਕ ਸਾਹ ਨਾ ਬਿਰਥਾ ਚਲਾ ਜਾਏ ਤੇਰਾ। ਇੱਕ ਇਹ ਸਾਹ ਬਹੁਤ ਕੀਮਤੀ ਆ, ਤੈਨੂੰ ਮਨੁੱਖਾ ਜ਼ਿੰਦਗੀ ਦੇ ਤੈਨੂੰ ਦਿੱਤੇ ਆ ਮੈਂ। ਇਹਨਾਂ ਸਾਹਾਂ ਦੀ ਕੀਮਤ ਜਾਣੀ, ਇੱਕ ਸਾਹ ਵੀ ਰੱਬ ਦੀ ਯਾਦ ਤੋਂ ਬਗੈਰ ਨਾ ਲੰਘੇ ਤੇਰਾ। ਮੇਰੇ ਸੱਚੇ ਪਾਤਸ਼ਾਹ ਕਹਿੰਦੇ ਆ, ਇਸ ਕਰਕੇ ਭਾਈ ਨਾਮੈ ਕੀ ਸਭ ਸੇਵਾ ਕਰੈ, ਗੁਰਮੁਖ ਨਾਮ ਬੁਝਾਈ। ਜਿਨ੍ਹਾਂ ਨੂੰ ਸਮਝ ਆ ਗਈ, ਉਹ ਨਾਮ ਜਪ ਕੇ ਦੁਨੀਆ ਤੋਂ ਜਾਂਦੇ ਆ ਤੇ ਉਹਨਾਂ ਦੀ ਸੇਵਾ ਮਾਨ ਸਨਮਾਨ ਹੁੰਦਾ ਹੈ। ਨਾਮੋ ਹੀ ਨਾਮ ਮੰਨੀਐ, ਨਾਮੇ ਵਡਿਆਈ। ਸਾਧ ਸੰਗਤ ਜੀ, ਸਭ ਕੁਝ ਨਾਮ ਦੇ ਸਦਕਾ ਹੈ। ਬੰਦੇ ਨੂੰ ਕੌਣ ਪੁੱਛਦਾ ਹੈ? ਇਸ ਸਰੀਰ ਨੂੰ ਕੌਣ ਪੁੱਛੇਗਾ? ਜਿੰਨਾ ਚਿਰ ਇਹ ਸਰੀਰ ਨਾਮ ਨਹੀਂ ਜਪਦਾ, ਓਨਾ ਚਿਰ ਇਸ ਸਰੀਰ ਦੀ ਮੰਨੀ ਨਹੀਂ ਜਾਣੀ। ਜਦੋਂ ਇਹ ਸਰੀਰ ਨਾਮ ਜਪਦਾ ਹੈ ਨਾ, ਇਹ ਸਰੀਰ ਸਫਲ ਹੀ ਉਦੋਂ ਹੁੰਦਾ ਹੈ। ਤਾਂ ਮਹਾਰਾਜ ਆਖਿਆ, ਨਾਮੋ ਹੀ ਨਾਮ ਮੰਨੀਐ, ਨਾਮੇ ਵਡਿਆਈ। ਜਿਨ੍ਹਾਂ ਨੇ ਨਾਮ ਜਪਿਆ, ਨਾਮ ਦੇ ਸਦਕਾ ਹੀ ਉਹਨਾਂ ਦੀ ਪੱਤ ਹੁੰਦੀ ਹੈ, ਉਹਨਾਂ ਦੀ ਵਡਿਆਈ ਹੈ। ਤੇ ਅਖੀਰ ਤੇ ਫਿਰ ਮਹਾਰਾਜ ਕਹਿ ਦਿੰਦੇ ਆ, ਜਿਸਨੂੰ ਦੇਵੈ ਤਿਸ ਮਿਲੈ, ਗੁਰਮਤੀ ਨਾਮ ਬੁਝਾਈ। ਜਿਨ੍ਹਾਂ ਨੂੰ ਗੁਰੂ ਨੇ ਆਪਣੀ ਮੱਤ ਦੇ ਦਿੱਤੀ, ਜਿਨ੍ਹਾਂ ਨੂੰ ਗੁਰੂ ਦੀ ਮੱਤ ਆ ਗਈ, ਭਾਵ ਸਮਝ ਆ ਗਈ ਨਾ, ਸਾਧ ਸੰਗਤ ਜੀ, ਪਰਮਾਤਮਾ ਨਾਮ ਦੀ ਦਾਤ ਵੀ ਉਹਨਾਂ ਨੂੰ ਹੀ ਦਿੰਦਾ ਹੈ। ਜਿਹੜੇ ਗੁਰੂ ਦੀ ਮੱਤ ਦੇ ਧਾਰਨੀ ਹੋਣਗੇ, ਉਹਨਾਂ ਨੂੰ ਨਾਮ ਮਿਲਦਾ। ਮਹਾਰਾਜ ਕਹਿਣ ਲੱਗੇ, ਜਿਸਨੂੰ ਦੇਵੈ ਤਿਸ ਮਿਲੈ। ਜਿਹਨੂੰ ਰੱਬ ਦਿੰਦਾ ਹੈ ਉਸੇ ਨੂੰ ਨਾਮ ਦੀ ਦਾਤ ਮਿਲਦੀ ਹੈ। ਤੇ ਆਖਦੇ ਆ ਚਾਂਸ ਵੱਧਦੇ ਆ ਜਦੋਂ ਗੁਰਮਤੀ ਨਾਮ ਬੁਝਾਈ। ਜਦੋਂ ਤੂੰ ਗੁਰੂ ਦੀ ਮੱਤ ਤੇ ਤੁਰਦਾ ਹੈ, ਉਦੋਂ ਤੈਨੂੰ ਨਾਮ ਦੀ ਸਮਝ ਆ ਜਾਂਦੀ ਹੈ ਵੀ ਨਾਮ ਕੀਮਤੀ ਕਿੰਨਾ ਹੈ, ਤੇ ਨਾਮ ਮਿਲਦਾ ਉਹਨੂੰ ਹੈ ਜਿਹਨੂੰ ਨਾਮ ਦੀ ਕੀਮਤ ਦਾ ਪਤਾ ਹੋਵੇ। ਰੱਬ ਬਿਨਾਂ ਗਾਹਕ ਤੋਂ ਨਹੀਂ ਚੀਜ਼ ਦਿੰਦਾ, ਯਾਦ ਰੱਖਿਓ। ਜਿਹਨੂੰ ਉਹਦੀ ਵੈਲਿਊ ਦਾ ਪਤਾ ਹੈ, ਉਸੇ ਨੂੰ ਨਾਮ ਮਿਲਦਾ ਹੈ। ਮਹਾਰਾਜ ਜੀ ਕਹਿੰਦੇ ਫਿਰ ਨਾਨਕ ਸਭ ਕਿਛ ਨਾਵੈ ਕੈ ਵਸ ਹੈ। ਸਭ ਕੁਝ ਨਾਮ ਦੇ ਵਸ ਵਿੱਚ ਹੈ, ਤੇ ਇਹ 'ਚ ਕੋਈ ਦੋ ਰਾਏ ਵੀ ਨਹੀਂ ਹੈ। ਪਰਮਾਤਮਾ ਦਾ ਨਾਮ ਹਰ ਇੱਕ ਚੀਜ਼ ਦਾ ਆਧਾਰ ਹੈ, ਹਰ ਇੱਕ ਚੀਜ਼ ਦਾ। ਇਸ ਸੰਸਾਰ ਦਾ ਆਧਾਰ ਵੀ ਤੇ ਨਾਮ ਹੀ ਹੈ। ਇਹ ਸੰਸਾਰ ਕਿੱਥੋਂ ਪੈਦਾ ਹੋਇਆ? ਸ਼ਬਦ ਤੋਂ ਪੈਦਾ ਹੋਇਆ, ਨਾਮ ਤੋਂ ਪੈਦਾ ਹੋਇਆ, ਇੱਕ ਓੰਕਾਰ ਤੋਂ ਪੈਦਾ ਹੋਇਆ, ਨਾਦ ਤੋਂ ਪੈਦਾ ਹੋਇਆ, ਸਾਊਂਡ ਤੋਂ ਪੈਦਾ ਹੋਇਆ। ਤਾਂ ਮਹਾਰਾਜ ਕਹਿਣ ਲੱਗੇ, ਨਾਨਕ ਸਭ ਕਿਛ ਨਾਵੈ ਕੇ ਵਸ ਹੈ। ਜੋ ਕੁਝ ਰੱਬ ਨੇ ਬਣਾਇਆ, ਇਹ ਸਭ ਕੁਝ ਨਾਮ ਤੋਂ ਬਣਿਆ ਤੇ ਸਭ ਕੁਝ ਨਾਮ ਦੇ ਅੰਡਰ ਹੀ ਹੈ, ਇਹਦੇ ਵਸ ਵਿੱਚ ਹੈ ਸਭ ਕੁਝ। ਮਹਾਰਾਜ ਆਖਦਿਆ, ਨਾਮ ਦੇ ਵਸ ਵਿੱਚ ਸਭ ਕੁਝ, ਤੇ ਨਾਮ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਮਸਤਕ ਦੇ ਭਾਗ ਹੋਣ। ਸਾਧ ਸੰਗਤ, ਚੰਗੇ ਭਾਗ ਜਾਗਣ, ਮੱਥੇ ਦੇ ਲੇਖ ਚੰਗੇ ਪ੍ਰਗਟ ਹੋਣ, ਤੇ ਪਰਮਾਤਮਾ ਦਾ ਕੀਮਤੀ ਨਾਮ, ਇਹਦੀ ਦਾਤ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਜੇ ਭਾਗ ਨਹੀਂ, ਬਿਨਾਂ ਭਾਗਾਂ ਤੋਂ ਤੇ ਗੁਰੂ ਵੀ ਨਹੀਂ ਲੱਭਦਾ, ਤੇ ਜਦੋਂ ਗੁਰੂ ਨਹੀਂ ਮਿਲਦਾ ਤੇ ਫਿਰ ਨਾਮ ਕਿੱਥੋਂ ਮਿਲ ਜਾਏਗਾ? ਇਸ ਕਰਕੇ ਮਹਾਰਾਜ ਕਹਿ ਰਿਹਾ, ਭਾਈ ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੇ ਭਾਗ ਕੋ ਪਾਈ। ਕੋ ਪਾਈ ਦਾ ਅਰਥ ਹੈ ਕੋਈ ਵਿਰਲਾ ਪਾਉਂਦਾ ਹੈ ਇਸ ਨਾਮ ਨੂੰ, ਹਰ ਇੱਕ ਦੇ ਹਿੱਸੇ ਵਿੱਚ ਨਾਮ ਨਹੀਂ ਆਉਂਦਾ। ਸਤਿਗੁਰੂ ਜੀ ਨੇ ਅੱਜ ਇਸ ਸ਼ਬਦ ਵਿੱਚ ਕਿਰਪਾ ਕੀਤੀ। ਇੱਥੇ ਇਹ ਅਸ਼ਟਪਦੀ ਸੰਪੂਰਨ ਹੁੰਦੀ ਹੈ। ਇਹ ਤੋਂ ਅਗਲੀ ਅਸ਼ਟਪਦੀ ਆਪਾਂ ਕੱਲ ਦੇ ਦੀਵਾਨਾਂ ਵਿੱਚ ਵਿਚਾਰਾਂਗੇ। ਸਤਿਗੁਰੂ ਜੀ ਭਲਾ ਕਰਨ। ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਜਪਣਾ।
ਜਿਹੜੇ ਅਹਿਮਦਾਬਾਦ ਜੋ ਮੰਦਭਾਗੀ ਘਟਨਾ ਵਾਪਰੀ ਹੈ ਨਾ, ਪਲੇਨ ਕ੍ਰੈਸ਼ ਹੋਇਆ, ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਓ ਮਹਾਰਾਜ ਉਹਨਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ, ਪਿੱਛੋਂ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਉਦਮ ਬਖਸ਼ਿਸ਼ ਕਰਨ। ਆਓ ਸਾਰੇ ਜੁੜਿਓ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।